ਅਸੀਂ ਇੱਕ ਦੂਜੇ ਦੇ ਛੋਟੇ ਵੱਡੇ ਭਰਾ ਹਾਂ ਤੇ ਕਿਸਾਨ ਸਾਡਾ ਇੱਕੋ ਇੱਕ ਹੀ ਪਲੇਟਫਾਰਮ ਹੈ ਜਾਂ ਸਾਡੀ ਸਫਲਤਾ ਇਹਨਾਂ ਵਿਭਾਗਾਂ ਦੀ। ਤੁਸੀਂ ਲੋਕ ਹੋ, ਪਰਮਾਤਮਾ ਨੇ ਤੁਹਾਨੂੰ ਜ਼ਮੀਨਾਂ ਬਖਸ਼ੀਆਂ ਹੋਈਆਂ, ਤੁਸੀਂ ਸਭ ਕੁਛ ਉਹ ਕਰ ਸਕਦੇ ਆ ਜਿਹੜਾ ਸਾਨੂੰ ਇੱਥੇ ਲੋੜੀਦਾ। ਸੋ ਮੈਂ ਇਸ ਵਿਸ਼ੇ ਤੇ ਬੜਾ ਲੰਬਾ ਨਾ ਜਾਂਦਾ ਹੋਇਆ ਮੈਂ ਦੋ ਲੜੀਆਂ 'ਚ ਆਪਣੇ ਭਾਸ਼ਣ ਨੂੰ ਖਤਮ ਕਰਾਂਗਾ। ਸਭ ਤੋਂ ਪਹਿਲਾਂ ਮੈਂ ਵਣ ਵਿਭਾਗ ਦੀਆਂ ਸਕੀਮਾਂ ਜਿਹੜੀਆਂ ਉਹ ਦੱਸਣੀਆਂ ਤੁਹਾਨੂੰ, ਕਿਉਂਕਿ ਕਈ ਵਾਰਾਂ ਸਾਡੇ ਮਹਿਕਮੇ 'ਚ ਅਸੀਂ ਕੰਮ ਕਰਦਿਆਂ ਕਰਦਿਆਂ ਅਸੀਂ ਇਸ ਸਟੇਜ ਤੇ ਭਾਵੁਕ ਹੋ ਜਾਂਦੇ ਹਾਂ ਤੇ ਸਾਨੂੰ ਜਿਹੜੀ ਚੀਜ਼ ਦੱਸਣੀ ਹੁੰਦੀ ਹੈ ਉਹ ਭੁੱਲ ਜਾਂਦੇ ਹਾਂ ਅਸੀਂ। ਤੁਸੀਂ ਬੜੇ ਭਾਗਾਂ ਵਾਲੇ ਹੋ ਮੁਕਤਸਰ ਡਿਸਟ੍ਰਿਕਟ ਦੇ ਕਿਸਾਨ ਵੀਰ, ਜਿਨ੍ਹਾਂ ਨੇ ਅੱਜ ਸਾਡੇ ਜਿਹੜਾ ਜੰਗਲ 'ਚ ਇੰਨਾ ਵਾਧਾ ਕਰਤਾ। ਜਦੋਂ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਹੁੰਦੀ ਹੈ ਜਾਂ ਅਸੀਂ ਕੋਈ ਰਿਪੋਰਟ ਦੇਣੀ ਹੁੰਦੀ ਹੈ ਤਾਂ ਉਸ ਟਾਈਮ ਤੇ ਮੁਕਤਸਰ ਜ਼ਿਲ੍ਹਾ ਜਿਹੜਾ ਉਹ ਸਭ ਤੋਂ ਸਾਡੇ ਫੋਰੈਸਟ ਦੇ ਏਰੀਏ 'ਚ ਅੱਗੇ ਆ ਰਿਹਾ ਹੈ ਇਸ ਵੇਲੇ, ਜਦੋਂ ਤੋਂ ਐਕਸਟੈਂਸ਼ਨ ਡਿਵੀਜ਼ਨ ਬਠਿੰਡਾ ਬਣੀ ਹੈ। ਤੇ ਅਸੀਂ ਤੁਹਾਡੇ ਵਿਚਕਾਰ ਆ ਕੇ ਤੁਹਾਡੀਆਂ ਸੱਥਾਂ 'ਚ, ਤੁਹਾਡੇ ਸਕੂਲਾਂ 'ਚ ਪ੍ਰਚਾਰ ਕੀਤੇ ਹੈ। ਤੇ ਪਰ ਪਹਿਲਾਂ ਵੀ ਤੁਹਾਡਾ ਜਿਹੜਾ ਇਹ ਬਹੁਤ ਤਕੜਾ ਰੋਲ ਸੀ, ਜਿਹਦੇ 'ਚ ਤੁਸੀਂ ਸਫੈਦੇ ਦੀ ਖੇਤੀ ਕਰਦੇ ਸੀ। ਤੇ ਬੇਸ਼ੱਕ ਸੇਮ ਨਾਲ ਆਪਣਾ ਟਕਰਾਓ ਹੋਇਆ ਸ਼ੁਰੂ ਤੋਂ ਹੀ, ਇਸ ਜ਼ਿਲ੍ਹੇ ਤੇ ਮਾਰਾਂ ਵੀ ਪੈਂਦੀਆਂ ਰਹੀਆਂ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਇੱਥੇ ਜਿਸ ਤਰ੍ਹਾਂ ਮੁਕਤਿਆਂ ਨੂੰ ਮਾਫੀ ਮਿਲੀ, ਇਸੇ ਤਰ੍ਹਾਂ ਆਪਾਂ ਜਿਹੜੇ ਲੋਕਾਂ ਨੂੰ ਕੁਛ ਨਾ ਕੁਛ ਹੈ ਪਰਮਾਤਮਾ ਕਿਰਪਾ ਆਪਣੇ ਤੇ ਗੁਰੂ ਸਾਹਿਬ ਕਰ ਦਿੰਦਾ ਹੈ ਤਾਂ ਉਹਨੂੰ ਹੱਲ ਵੀ ਦੇ ਦਿੰਦਾ ਹੈ। ਤੇ ਸਦਾ ਹੀ ਹੈ ਜਿਹੜੀ ਹੈ ਮੁਕਤਸਰ ਦੀ ਇਸ ਗੱਲ 'ਚ ਚੜ੍ਹਾਈ ਰਹੀ ਹੈ। ਜੇ ਸੇਮ ਆ ਗਈ ਤਾਂ ਉਹਨੂੰ ਸਫੈਦਾ ਮਿਲ ਗਿਆ, ਤਾਂ ਉਹਨਾਂ ਨੇ ਟਾਈਮ ਸਾਰੀ ਉਹਦੀ ਖੇਤੀ ਕਰਨੀ ਸ਼ੁਰੂ ਕਰਤੀ ਤਾਂ ਆਪਣੇ ਪੈਰਾਂ ਸਿਰ ਅੱਜ ਤੱਕ ਖੜ੍ਹੇ ਆ ਤੇ ਉਸ ਸੇਮ ਨੂੰ ਵੀ ਆਪਾਂ ਦੂਰ ਕਰਤਾ। ਇਸ ਨੂੰ ਦੇਖਦੇ ਹੋਏ ਜਦੋਂ ਕਰੋਨਾ ਆਇਆ, ਉਸ ਤੋਂ ਪਹਿਲਾਂ ਹੀ ਸਰਕਾਰ ਜਾਗੀ ਤਾਂ ਉਹਨਾਂ ਨੇ ਇੱਕ ਵਿੰਗ ਬਣਾਇਆ, ਵਿਸਥਾਰ ਵਿੰਗ, ਐਕਸਟੈਂਸ਼ਨ ਵਿੰਗ ਜਿਹਨੂੰ ਕਹਿੰਦੇ ਨੇ ਇੰਗਲਿਸ਼ 'ਚ, ਜਿਨ੍ਹਾਂ ਨੇ ਸਿਰਫ ਪ੍ਰਚਾਰ ਕਰਕੇ ਤੁਹਾਨੂੰ ਸਮੇਂ ਦੇ ਹਾਣੀ ਬਣਾਉਣਾ ਸੀ ਤੇ ਤੁਹਾਡੇ ਵਿੱਚ ਆ ਕੇ ਅਸੀਂ ਦੱਸਣਾ ਸੀ। ਪਹਿਲਾਂ ਤੁਸੀਂ ਇੱਕ ਐਂ ਜਾਣਦੇ ਸੀ ਵੀ ਇੱਕ ਜੰਗਲਾਤ ਦਾ ਦਰੋਗਾ ਹੁੰਦਾ ਹੈ, ਉਹ ਇੱਥੇ ਬੂਟੇ ਲਾਉਂਦਾ ਹੈ, ਜੇ ਕੋਈ ਚੋਰੀ ਕਰ ਲੈਂਦਾ ਉਹਨੂੰ ਫੜ ਲੈਂਦਾ ਹੈ, ਉਹ ਰਾਤ ਨੂੰ ਫੜ ਲੈਂਦਾ, ਤੜਕੇ ਚਾਰ ਜਾਣੇ ਛੁਡਾ ਲਿਆਉਂਦੇ ਹੈ, ਕੰਮ ਨਿਬੜਿਆ ਜੰਗਲਾਤ ਦਾ ਕੰਮ। ਪਰ ਜਦੋਂ ਕਰੋਨਾ ਆਇਆ ਤਾਂ ਉਦੋਂ ਘਰ ਘਰ ਇਹ ਪਤਾ ਲੱਗਣ ਲੱਗ ਪਿਆ ਵੀ ਸਾਡੇ ਕੋਲ ਇਸ ਵੇਲੇ ਕਿਹੜੀ ਚੀਜ਼ ਦੀ ਲੋੜ ਹੈ ਤੇ ਕਿਹੜਾ ਮਹਿਕਮਾ ਇਸ ਵੇਲੇ ਅਹਿਮ ਹੈ। ਸੋ ਸਰਕਾਰ ਨੇ ਇਹ ਵਿੰਗ ਹੈ ਜਿਹੜਾ ਬਣਾਇਆ, ਤਾਂ ਉਸ ਟਾਈਮ ਤੇ ਸਕੀਮਾਂ ਵੀ ਆਉਣੀਆਂ ਸ਼ੁਰੂ ਹੋਈਆਂ। ਜਿਵੇਂ ਪਿੱਛੇ ਜੇ ਅਸੀਂ ਇੱਕ ਸਾਡੀ ਸਮੈਪ ਸਕੀਮ ਸੀ, ਉਸ ਟਾਈਮ ਤੇ ਅਸੀਂ ਪੈਂਤੀ ਰੁਪਏ ਬੂਟਾ ਜਿਹੜਾ ਕਿਸਾਨ ਨੂੰ ਜਿਹੜਾ ਪੌਦੇ ਲਾਉਂਦਾ ਸੀਗਾ ਦਿੰਦੇ ਹੁੰਦੇ ਸੀ। ਉਸ ਤੋਂ ਬਾਅਦ ਹੁਣ ਜਿਹੜਾ ਫਿਰ ਦੁਬਾਰਾ ਇੱਕ ਸਕੀਮ ਆਈ ਹੈ, ਜਿਹਦੇ 'ਚ ਜੇ ਸਫੈਦੇ ਦੀ ਖੇਤੀ ਹੈ ਤਾਂ ਉਹਨੂੰ ਪੰਜਾਹ ਰੁਪਏ ਤਿੰਨ ਸਾਲਾਂ 'ਚ, ਜਿਸ ਤਰ੍ਹਾਂ ਪਹਿਲੇ ਸਾਲ ਆ ਉਹਦੇ 'ਚ ਪੱਚੀ ਰੁਪਏ ਤੇ ਦੋ ਸਾਲ ਸਾਢੇ ਬਾਰਾਂ ਬਾਰਾਂ ਰੁਪਏ ਜਿਹੜਾ ਉਹ ਮਹਿਕਮਾ ਦੇ ਰਿਹਾ ਹੈ, ਸਿਰਫ ਤੁਹਾਨੂੰ ਹੈਲਪ ਵਜੋਂ। ਜੇ ਸਾਡੇ ਬਲੋਕ 'ਚ ਲੱਗੇ ਆ ਤਾਂ ਬਲੋਕ ਦਾ ਮਤਲਬ ਪੂਰਾ ਭਰ ਕੇ ਖੇਤ ਲਾਇਆ, ਉਹਦੇ ਵਿੱਚ ਜਿਹੜੇ ਤਿੰਨ ਸਾਲਾਂ 'ਚ ਹੈ ਜਿਹੜਾ ਸਫੈਦਾ, ਉਹ ਤਿੰਨ ਸਾਲਾਂ 'ਚ ਇਕੱਤੀ ਹਜ਼ਾਰ ਦੋ ਸੌ ਪੰਜਾਹ ਰੁਪਏ ਪਰ ਹੈਕਟਰ ਜਿਹੜਾ ਢਾਈ ਕਿੱਲਿਆਂ ਦਾ ਮਿਲਣਾ ਹੈ। ਤੇ ਜਿਹੜੇ ਵੱਟਾਂ ਤੇ ਉਹ ਤੁਹਾਨੂੰ ਪੰਜਾਹ ਰੁਪਏ ਦੱਸ ਹੀ ਦਿੱਤਾ, ਪਰ ਉਹ ਜੀਵਿਤ ਬੂਟੇ ਜਿੰਨੇ ਜਿਉਂਦੇ ਹੋਣਗੇ ਅਗਲੇ ਸਾਲ ਫੇਰ ਤੁਹਾਡੀ ਮੋਨੀਟਰਿੰਗ ਕਰਾਂਗੇ, ਗਿਣਨ ਆਵਾਂਗੇ, ਉਨੇ ਪਾ ਕੇ ਫੇਰ ਭੇਜਾਂਗੇ, ਅਗਲੇ ਸਾਲ ਫੇਰ ਆਵਾਂਗੇ। ਇਸੇ ਤਰ੍ਹਾਂ ਜੇ ਹੋਰ ਸਪੀਸੀਆਂ ਲਾਈਆਂ ਜਿਵੇਂ ਟਾਹਲੀਆਂ ਜਾਂ ਕੁਛ ਜਿਹੜੇ ਬਾਗਬਾਨੀ ਨਾ ਹੋਣ, ਉਹ ਅਸੀਂ ਜੇ ਤੁਸੀਂ ਲਾਏ ਆ ਤਾਂ ਉਹਨਾਂ ਦੇ ਵਿੱਚ ਜਿਹੜੇ ਸੱਠ ਰੁਪਏ ਮਿਲਦੇ ਆ, ਪਹਿਲੇ ਸਾਲ ਤੀਹ ਰੁਪਏ, ਦੂਜੇ ਸਾਲ ਪੰਦਰਾਂ, ਤੀਜੇ ਸਾਲ ਪੰਦਰਾਂ। ਜੇ ਪੂਰੇ ਦੇ ਪੂਰੇ ਭਰਵੇਂ ਖੇਤ 'ਚ ਲਾਏ ਆ, ਪਹਿਲੇ ਸਾਲ ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਰੁਪਈਆ, ਦੂਜੇ ਸਾਲ ਤਰਾਨਵੇਂ ਸੌ ਪਝੱਤਰ ਤੇ ਤੀਜੇ ਸਾਲ ਤਰਾਨਵੇਂ ਸੌ ਪਝੱਤਰ ਰੁਪਈਏ। ਇਹ ਸਿਰਫ ਸਰਕਾਰ ਦੀ ਜਿਹੜੀ ਪਾਲਿਸੀ ਹੈ ਵਿਭਿੰਨਤਾ ਦੇ ਤੌਰ ਤੇ ਵੀ ਆਪਾਂ ਖੇਤੀ ਹੈ ਜਿਹੜੀ ਇਕੱਲੀ ਜਿਹੜੀ ਹੈ ਕਣਕ ਝੋਨੇ ਦੇ ਚੱਕਰ ਚੋਂ ਨਿਕਲੀਏ, ਜਿਹੜੀਆਂ ਆਪਣੀਆਂ ਮਾੜੀਆਂ ਜ਼ਮੀਨਾਂ ਉਹਨਾਂ ਵੀ ਥਾਵਾਂ ਤੇ ਆਪਾਂ ਇਹੋ ਜਿਹੀਆਂ ਸਪੀਸੀਆਂ ਲਾ ਕੇ ਪੁੰਨ ਨਾਲੇ ਫਲੀਆਂ, ਨਾਲੇ ਆਕਸੀਜਨ 'ਚ ਵੀ ਤਾਂ ਵਾਧਾ ਹੋਣਾ ਤੇ ਨਾਲੇ ਤੁਹਾਨੂੰ ਪੈਸੇ ਮਿਲਣੇ ਆ। ਇਸ ਵਾਸਤੇ ਬੜੀਆਂ ਵਧੀਆ ਸਕੀਮਾਂ ਨੇ ਇਹ, ਤੇ ਮੁਕਤਸਰ ਜ਼ਿਲ੍ਹੇ ਨੇ ਬਹੁਤ ਹੀ ਲਾਹਾ ਲਿਆ, ਖਾਸ ਕਰਕੇ ਲਬਾਣੇ ਵਾਲੀ ਵਾਲੀ ਅਸੀਂ ਗਏ ਹਾਂ, ਸਾਨੂੰ ਬੜੀ ਖੁਸ਼ੀ ਹੋਈ। ਜਿਹੜੇ ਪਹਿਲੇ ਸਾਲ ਸਾਡਾ ਪੰਜਾਹ ਹਜ਼ਾਰ ਦਾ ਟਾਰਗੇਟ ਸੀਗਾ ਵੀ ਪੰਜਾਹ ਹਜ਼ਾਰ ਬੂਟੇ ਵਾਸਤੇ ਅਸੀਂ ਜਿਹੜੀ ਉਹ ਸਬਸਿਡੀ ਪਾਉਣੀ ਹੈ, ਤਾਂ ਅਸੀਂ ਸਾਰੇ ਦੇ ਸਾਰੇ ਜਿਹੜੇ ਚੌਦਾਂ ਪੰਦਰਾਂ ਜਾਣੇ ਅਸੀਂ ਭੱਜੇ ਫਿਰੇ ਦਸ ਜ਼ਿਲ੍ਹਿਆਂ ਦੇ ਵਿੱਚ, ਸਾਨੂੰ ਪੰਜਾਹ ਹਜ਼ਾਰ ਬੂਟਾ ਨਹੀਂ ਮਿਲਿਆ। ਤਾਂ ਜਦੋਂ ਉਸ ਤੋਂ ਬਾਅਦ ਅਸੀਂ ਨਾਲ ਨਾਲ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਤਾਂ ਪਿਛਲੇ ਸਾਲ ਅਸੀਂ ਦੋ ਦਿਨਾਂ 'ਚ ਆਪਦਾ ਟਾਰਗੇਟ ਪੂਰਾ ਕਰ ਲਿਆ ਸੀ, ਤੇ ਐਤਕੀ ਵੀ ਸਾਨੂੰ ਐਵੇਂ ਹੀ ਹੋਇਆ ਵੀ ਇੱਕ ਦੋ ਦਿਨਾਂ 'ਚ ਸਾਡੇ ਟਾਰਗੇਟ ਪੂਰੇ ਹੋ ਗਏ। ਇਸ ਵਾਸਤੇ ਜਿੱਥੇ ਸਾਡਾ ਜੰਗਲਾਤ ਦਾ ਕਵਰ ਏਰੀਆ ਵਧਿਆ, ਉੱਥੇ ਸਾਡਾ ਮੁਕਤਸਰ ਜ਼ਿਲ੍ਹਾ ਜਿਹੜਾ ਇਹ ਪੰਜਾਬ 'ਚੋਂ ਵੀ ਜਿਹੜਾ ਇਸ ਵੇਲੇ ਹੈ ਫੋਰੈਸਟ 'ਚ ਅਜੇ ਤੱਕ ਪਹਿਲੇ ਨੰਬਰ 'ਤੇ ਤਾਂ ਨਹੀਂ ਆਇਆ, ਪਰ ਅੱਗੇ ਨਾਲੋਂ ਜਿਹੜਾ ਵਾਧੇ 'ਚ ਪਹਿਲੇ ਨੰਬਰ 'ਤੇ ਹੈ। ਇਸ ਵਾਸਤੇ ਬੜੇ ਵਧਾਈ ਦੇ ਪਾਤਰ ਹੋ। ਸੋ ਸਾਡੀ ਇਹੀ ਮੇਨ ਸਕੀਮ ਚੱਲਦੀ ਹੈ। ਉਸ ਤੋਂ ਬਾਅਦ ਆਈ ਹਰਿਆਲੀ ਐਪ ਇੱਕ ਹੈ ਜੁਲਾਈ ਅਗਸਤ ਦੇ ਵਿੱਚ, ਜਿਹਦੇ 'ਚ ਅਸੀਂ ਪੰਦਰਾਂ ਬੂਟੇ ਪਰ ਮੋਬਾਈਲ 'ਤੇ ਫ੍ਰੀ ਦਿੰਦੇ ਹਾਂ।
ਉਹ ਹਰੇਕ ਨਰਸਰੀ ਦਾ ਤੁਹਾਡੇ ਵਿੱਚ ਉਸ 'ਚ ਡਾਟਾ ਆ ਜਾਂਦਾ। ਆਈ ਹਰਿਆਲੀ ਐਪ ਡਾਊਨਲੋਡ ਕਰਨੀ। ਅੱਜ ਹਰੇਕ ਦੇ ਕੋਲੇ ਵੱਡੇ ਮੋਬਾਈਲ ਹੈਗੇ ਆ, ਬੱਚਿਆਂ ਨੂੰ ਵੀ ਪਤਾ, ਜਿਹੜੇ ਕਿਸਾਨ ਵੀਰ ਨਹੀਂ ਚਲਾ ਸਕਦੇ, ਤਾਂ ਬੜੀ ਸੌਖਾ ਜਿਹਾ ਤਰੀਕਾ ਹੈ ਮਤਲਬ ਬੂਟੇ ਮੁਫਤ ਪੈਦਾ ਕਰਨ ਦਾ। ਹੁਣ ਚੱਕਰ ਅਸਲ 'ਚ ਕੀ ਬਣਦਾ ਹੈ ਵੀ ਜਦੋਂ ਇਸ ਤਰ੍ਹਾਂ ਤੁਹਾਡੇ ਨਾਲ ਅਸੀਂ ਸਧਾਰਨ ਜਿਹੀ ਗੱਲ ਕਰਦੇ ਹਾਂ, ਤਾਂ ਐਂ ਜੇ ਲੱਗਦਾ ਵੀ ਯਾਰ ਹੁਣ ਗੱਲ ਦੱਸ ਗਏ ਆ, ਚੱਲ ਠੀਕ ਹੈ। ਪਰ ਠੀਕ ਇੱਥੇ ਠੀਕ ਸਾਨੂੰ ਆਪਦੇ ਅੰਦਰ ਵੜ ਕੇ ਫੇਰ ਲੱਗਣ ਲੱਗੂਗਾ। ਮੈਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਪਹਿਲਾਂ ਮੈਂ ਤੁਹਾਨੂੰ ਸਕੀਮਾਂ ਦੱਸ ਦਿਆਂ, ਦੂਜਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਤੁਹਾਡੇ ਨਾਲ ਮੈਂ ਸਮਾਜਿਕ ਕਥਾ ਕਰਨੀ ਹੈ। ਥੋੜ੍ਹਾ ਜਿਹਾ ਮੈਂ ਪਹਿਲਾਂ ਪਾਣੀ ਵੀ ਪੀ ਲਾਂ।